ਮਾਤਾ ਜੀ ਕਹਿੰਦੇ ਕੀ ਹੋ ਗਿਆ? ਕਹਿੰਦੇ ਬਾਬੇ ਬੁਲਾਉਂਦੇ ਆ। ਮਾਤਾ ਜੀ ਕਹਿੰਦੇ ਮੈਂ ਪਾਠ ਕਰ ਰਹੀ ਹਾਂ, ਤੁਸੀਂ ਆਰਾਮ ਕਰ ਰਹੇ ਹੋ, ਵੀ ਪਹਿਲਾਂ ਮੈਨੂੰ ਆਵਾਜ਼ ਸੁਣੂਗੀ ਜਾਂ ਤੁਹਾਨੂੰ ਸੁਣੂਗੀ? ਹਾਂਜੀ। ਵੀ ਬਾਬਿਆਂ ਨੇ ਨਹੀਂ ਬੁਲਾਇਆ, ਵੀ ਐਂ ਤੁਹਾਨੂੰ ਸੁਪਨਾ ਆਇਆ ਜਾਂ ਇਦਾਂ ਹੀ ਭੁਲੇਖਾ ਪਿਆ। ਤਾਂ ਕਹਿੰਦੇ ਆਪਾਂ ਫੇਰ ਕੰਬਲ ਲੈ ਕੇ ਪੈ ਗਏ। ਕਹਿੰਦੇ ਦੂਜੀ ਵਾਰੀ ਮੈਨੂੰ ਫੇਰ ਆਵਾਜ਼ ਆਈ। ਬਾਬੇ ਕਹਿੰਦੇ ਮੈਂ ਕੰਬਲ ਲਾਹ ਕੇ ਮਾਰਿਆ। ਮਾਤਾ ਜੀ ਕਹਿੰਦੇ ਹੋ ਕੀ ਗਿਆ ਤੁਹਾਨੂੰ? ਕਹਿੰਦੇ ਮੈਂ ਕਿਹਾ ਵੀ ਨਹੀਂ ਬਾਬੇ ਬੁਲਾ ਰਹੇ ਆ। ਬਾਬਾ ਜੀ ਆਸਣ ਤੋਂ ਉੱਠੇ ਹੀ ਇੰਨੇ ਨੂੰ ਸੁਨੇਹਾ ਆ ਗਿਆ ਵੀ ਬਾਬਾ ਜੀ ਢਿੱਲੇ ਹੋ ਗਏ ਇੱਕਦਮ। ਸੰਤ ਪਰਮਜੀਤ ਸਿੰਘ ਜੀ ਕਹਿੰਦੇ ਜਦੋਂ ਮੈਂ ਗਿਆ, ਮੇਰੇ ਜਾਂਦਿਆਂ ਨੂੰ ਆਸਣ ਤੋਂ ਇਦਾਂ ਥੱਲੇ ਲੱਤਾਂ ਲਮਕਾ ਕੇ ਬੈਠੇ ਸੀ, ਬਾਬਾ ਜੀ ਦੇ ਨੇਤਰ ਭਰੇ ਹੋਏ ਸੀ। ਕਹਿੰਦੇ ਜਦੋਂ ਮੈਂ ਕੋਲ ਗਿਆ, ਕਹਿੰਦੇ ਮੈਂ ਪੁੱਛਿਆ ਕੀ ਹੋ ਗਿਆ, ਕੀ ਹੋ ਗਿਆ? ਕਹਿੰਦੇ ਮੈਨੂੰ ਐਂ ਜੱਫੀ ਪਾ ਲਈ। ਕਹਿੰਦੇ ਮੈਂ ਕਿਹਾ ਵੀ ਇਸ ਤੋਂ ਪਹਿਲਾਂ ਤਾਂ ਇਦਾਂ ਕਦੇ ਕੀਤਾ ਨਹੀਂ, ਵੀ ਕੀ ਹੋਇਆ? ਕਹਿੰਦੇ ਮੈਂ ਪੁੱਛਿਆ ਹੋਇਆ ਕੀ ਹੈ? ਕਹਿੰਦੇ ਬੋਲੇ ਉਹ ਜ਼ਰੂਰ ਕੁਛ, ਪਰ ਕਹਿੰਦੇ ਉਹਨਾਂ ਦਾ ਗਲ ਭਰਿਆ ਹੋਇਆ ਸੀ ਬੈਰਾਗ 'ਚ। ਉਹਨਾਂ ਨੂੰ ਪਤਾ ਸੀ ਵੀ ਇਹ ਮੇਰਾ ਸਭ ਤੋਂ ਪਿਆਰਾ ਸੇਵਕ ਸੀ, ਇਹਨੇ ਸਾਰੀ ਜ਼ਿੰਦਗੀ ਮੇਰੇ ਵਾਸਤੇ ਸਭ ਕੁਝ ਛੱਡਤਾ, ਜਾਂਦੀ ਵਾਰੀ ਇਹਨੂੰ ਮੈਂ ਗਲੇ ਲਾ ਲਾਂ। ਕਹਿੰਦੇ ਬੋਲੇ ਜ਼ਰੂਰ, ਮੈਨੂੰ ਸਮਝ ਨਹੀਂ ਲੱਗੀ। ਕਹਿੰਦੇ ਉਹਨਾਂ ਨੇ ਮੈਨੂੰ ਕਹਿੰਦੇ ਮੈਨੂੰ ਲਟਾ ਦਿਓ। ਕਹਿੰਦੇ ਅਸੀਂ ਲਟਾ ਤੇ ਮਾਤਾ।